ਤੁਸੀਂ ਇੱਕ ਉਪ- ਉਪਰਾਲਾ ਲਿਆ ਸੀ ਨਵੀਆਂ ਕਲਮਾਂ ਨਵੀਂ ਉਡਾਨ। ਕੀ ਸੁਪਨਾ ਲੈ ਕੇ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਸੀ ਤੇ ਅੱਜ ਕਿੱਥੇ ਤੱਕ ਇਹ ਸੁਪਨਾ ਸਾਕਾਰ ਹੁੰਦਾ ਜਾ ਰਿਹਾ?
ਮੈਂ ਪੰਜਾਬ ਦੇ ਵਿੱਚ ਤਕਰੀਬਨ ਅਠਾਰਾਂ ਮਹੀਨੇ ਪਹਿਲਾਂ ਇੱਕ ਲਹਿਰ ਚਲਾਈ ਸੀ, ਨਵੀਆਂ ਕਲਮਾਂ ਨਵੀਂ ਉਡਾਨ। ਆਪਾਂ ਪਟਿਆਲੇ ਤੋਂ ਉਹਦੀ ਬੱਚਿਆਂ ਨੂੰ ਇਕੱਠੇ ਕੀਤਾ ਸੀਗਾ ਤੇ ਬਾਅਦ ਦੇ ਵਿੱਚ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਪਾਂ ਟੀਮਾਂ ਬਣਾਈਆਂ। ਹੁਣ ਤੱਕ ਛਪੰਜਾ ਸੌ ਬੱਚੇ ਦੀਆਂ ਲਿਖਤਾਂ ਅਸੀਂ ਕਿਤਾਬ ਦੇ ਰੂਪ ਦੇ ਵਿੱਚ ਛਾਪ ਚੁੱਕੇ। ਨਵੀਆਂ ਕਲਮਾਂ ਨਵੀਂ ਉਡਾਨ ਨੇ ਸਾਬਤ ਕਰ ਦਿੱਤਾ ਕਿ ਜੇ ਅਸੀਂ ਬੱਚਿਆਂ ਨੂੰ ਉਂਗਲੀ ਲਾਵਾਂਗੇ, ਬੱਚਿਆਂ ਨੂੰ ਉਤਸ਼ਾਹ ਕਰਾਂਗੇ, ਬੱਚਿਆਂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੈ, ਉਹ ਮਾਂ ਬੋਲੀ ਤੋਂ ਕਦੀ ਵੀ ਮੁਨਕਰ ਨਹੀਂ ਹੈ। ਪਰ ਅਸੀਂ ਉਹਨਾਂ ਨੂੰ ਮੌਕੇ ਘੱਟ ਦੇ ਰਹੇ ਹਾਂ। ਅਸੀਂ ਉਹਨਾਂ ਨੂੰ ਖੁਦ ਜਾਣ ਜਾਣ ਕੇ ਕਹਿ ਰਹੇ ਹਾਂ ਅੰਗਰੇਜ਼ੀ ਬੋਲੋ, ਅੰਗਰੇਜ਼ੀ ਸਿੱਖੋ, ਤੇ ਪੰਜਾਬੀ ਬਾਰੇ ਅਸੀਂ ਉਹਨਾਂ ਨੂੰ ਉਤਸ਼ਾਹ ਨਹੀਂ ਕਰਦਾ। ਮੈਂ ਘਰੇ ਰਿਪੀਟ ਕਰਦਾ ਨਿੰਦਰ ਭਾਜੀ, ਬੋਲੀਆਂ ਜਿੰਨੀਆਂ ਮਰਜ਼ੀ ਸਿਖਾ ਲਓ, ਪਰ ਆਪਣੀ ਮਾਂ ਬੋਲੀ ਤੋਂ ਦੂਰ ਨਾ ਹੋਣ ਦਿਓ ਬੱਚਿਆਂ ਨੂੰ।
ਸਾਡੇ ਨਾਲ ਨੇ ਅ, ਬਹੁਤ ਹੀ ਸਾਡੇ ਸਤਿਕਾਰਯੋਗ ਵੱਡੇ ਭਾਜੀ, ਜਿਨ੍ਹਾਂ ਨੂੰ ਜੇ ਗੱਲ ਕਰਾਂ ਤਾਂ ਮੈਂ ਪੰਜਾਬੀ ਮਾਂ ਬੋਲੀ ਦਾ ਅ, ਹੀਰਾ ਵੀ ਕਹਿ ਲਾਂ, ਕਿਉਂਕਿ ਬਹੁਤ ਵੱਡੀ ਦੇਣ ਦੇ ਰਹੇ ਨੇ ਮਾਂ ਬੋਲੀ ਲਈ। ਬਹੁਤ ਸਾਰੇ ਲੋਕ ਜਿਹੜੇ ਹਮੇਸ਼ਾ ਆਪਣੇ ਬਾਰੇ ਸੋਚਦੇ ਨੇ, ਪਰ ਇਹਨਾਂ ਦੀ ਇੱਕ ਸੋਚ ਰਹਿੰਦੀ ਹੈ ਕਿ ਸਾਡੀ ਮਾਂ ਬੋਲੀ ਹਮੇਸ਼ਾ ਪ੍ਰਫੁੱਲਤ ਐਵੇਂ ਹੀ ਵੱਧਦੀ ਫੁੱਲਦੀ ਰਹੇ। ਸੋ ਸਾਡੇ ਨਾਲ ਨੇ ਸਾਡੇ ਵੱਡੇ ਵੀਰ, ਵੱਡੇ ਭਾਜੀ ਅ, SukhiBath, ਜਿਹੜੇ ਵਿਦੇਸ਼ਾਂ ਵਿੱਚ ਰਹਿ ਕੇ ਵੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ। ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ Punjab Nation Tv ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਬਿਲਕੁਲ ਜੀ, ਮੇਰੇ ਵੱਲੋਂ ਵੀ Punjab Nation Tv ਦੇ ਜਿੰਨੇ ਵੀ ਦਰਸ਼ਕ ਨੇ ਉਹਨਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਪੰਜਾਬ 'ਚ ਆ ਕੇ ਇੱਕ ਨਵੀਂ ਪਹਿਲ ਸ਼ੁਰੂ ਕੀਤੀ ਹੈ, ਕਿਉਂਕਿ ਆਮ ਤੌਰ 'ਤੇ ਦੇਖਿਆ ਕਿ ਪੰਜਾਬੀ ਪ੍ਰਫੁੱਲ- ਪ੍ਰਫੁੱਲਤ ਕਰਨ ਨੂੰ ਜਾਂ ਤਾਂ ਮੇਲੇ ਲਗਾਏ ਜਾਂਦੇ ਆ ਜਾਂ ਕਵੀ ਦਰਬਾਰ ਹੁੰਦੇ ਨੇ, ਵੱਡੇ ਉਪਰਾਲੇ ਬਹੁਤ ਸਾਰੇ ਅ, ਲੋਕ ਜਿਹੜੇ ਸਮਾਜ ਸੇਵੀ ਕਰਦੇ ਨੇ ਜਾਂ ਜਿਹੜੇ ਮੁਹੱਬਤ ਕਰਦੇ ਨੇ ਮਾਂ ਬੋਲੀ ਨੂੰ। ਤੁਸੀਂ ਇੱਕ ਉਪ- ਉਪਰਾਲਾ ਲਿਆ ਸੀ ਨਵੀਆਂ ਕਲਮਾਂ ਨਵੀਂ ਉਡਾਣ ਉਹਦੇ ਵਿੱਚ ਕੀ ਸੁਪਨਾ ਸੰਜੋਇਆ ਸੀ ਕਿ ਮੈਂ ਉਹ ਸੁਪਨਾ ਜਿਹੜਾ ਲਿਆਵਾਂ, ਤੇ ਜਿਹੜੀ ਲੋਕ ਕਹਿੰਦੇ ਨੇ ਕਿ ਮਾਂ ਬੋਲੀ ਹੁਣ ਖਤਮ ਹੁੰਦੀ ਜਾ ਰਹੀ ਹੈ, ਮਾਂ ਬੋਲੀ ਦਾ ਨਿਗਾ ਅ, ਜਿਹੜਾ ਆਕਾਸ਼ ਆਕਾਰ ਖਤਮ ਹੁੰਦਾ ਜਾ ਰਿਹਾ ਹੈ, ਕੀ ਸੁਪਨਾ ਲੈ ਕੇ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਸੀ ਤੇ ਅੱਜ ਕਿੱਥੇ ਤੱਕ ਇਹ ਸੁਪਨਾ ਸਾਕਾਰ ਹੁੰਦਾ ਜਾ ਰਿਹਾ?
ਜੀ, ਹਾਂ ਬਿਲਕੁਲ ਜੀ ਨਿੰਦਰ ਭਾਜੀ, ਇੱਕ ਤੇ ਮੈਂ ਇਹ ਗੱਲ ਕਹਿਣਾ ਕਿ ਜੇ ਬੰਦਾ ਚਾਹੇ ਤਾਂ ਉਹ ਕੀ ਨਹੀਂ ਕਰ ਸਕਦਾ।
ਜੀ
ਆ ਦੂਸਰੀ ਦੂਸਰੀ ਇਹਦੇ ਨਾਲ ਗੱਲ ਇਹ ਆਉਂਦੀ ਹੈ, ਜਿਹੜਾ ਬੰਦਾ ਕਹਿ ਰਿਹਾ ਮਾਂ ਬੋਲੀ ਨੂੰ ਖਤਰਾ ਹੈ, ਮੈਂ ਤੇ ਇਹ ਕਹਿਣਾ ਵੀ ਉਹ ਆਪਣੇ ਫਰਜ਼ਾਂ ਤੋਂ ਖੁੰਝ ਗਿਆ ਏ।
ਬਿਲਕੁਲ ਜੀ
ਉਹਨੂੰ ਜੋ ਕਰਨਾ ਚਾਹੀਦਾ ਸੀ ਉਹ ਕੀਤਾ ਨਹੀਂ, ਤੇ ਹੁਣ ਬੜੀ ਈਜ਼ੀ, ਬੜੀ ਸੁਖਾਲੇ ਤਰੀਕੇ ਨਾਲ ਆਪਣਾ ਪੱਲਾ ਝਾੜ ਦੇਣਾ ਕਿ ਬੱਚਿਆਂ ਦਾ ਰੁਝਾਨ ਨਹੀਂ ਹੈ, ਮਾਂ ਬਾਪ ਦਾ ਰੁਝਾਨ ਨਹੀਂ ਹੈ। ਇੰਜ ਨਹੀਂ ਹੈ। ਜੇ ਬੱਚਿਆਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਲਵਾਂਗੇ ਤੇ ਉਸੇ ਹੀ ਚੀਜ਼ ਨੂੰ ਪੇਸ਼ ਕਰਨ ਲਈ ਜਾਂ ਸਾਬਤ ਕਰਨ ਲਈ ਵੀ ਕਹਿ ਲਓ, ਮੈਂ ਪੰਜਾਬ ਦੇ ਵਿੱਚ ਤਕਰੀਬਨ ਅਠਾਰਾਂ ਮਹੀਨੇ ਪਹਿਲਾਂ ਇੱਕ ਲਹਿਰ ਚਲਾਈ ਸੀ।
ਜੀ ਜੀ
ਪਹਿਲਾਂ ਤਾਂ ਵੈਸੇ ਲਹਿਰ ਨਹੀਂ ਸੀ, ਜਿਹੜੀ ਕਿ ਹੁਣ ਇਸ ਵੇਲੇ ਤੇ ਲਹਿਰ ਹੀ ਬਣੀ ਆ।
ਨਵੀਆਂ ਕਲਮਾਂ ਨਵੀਂ ਉਡਾਣ।
ਬਿਲਕੁਲ ਬਿਲਕੁਲ।
ਆਪਾਂ ਪਟਿਆਲੇ ਤੋਂ ਉਹਦੀ ਬੱਚਿਆਂ ਨੂੰ ਇਕੱਠੇ ਕੀਤਾ ਸੀਗਾ ਤੇ ਬਾਅਦ ਦੇ ਵਿੱਚ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਪਾਂ ਟੀਮਾਂ ਬਣਾਈਆਂ।
ਨਵੀਂ ਉਡਾਨ, ਜੀ ਜੀ। ਹੂੰ। ਜੀ।
ਫਿਰ ਨਾਲ ਲੱਗਦੇ ਜਿਹੜੇ ਆਪਣੇ ਸੂਬੇ ਨੇ, ਰਾਜਸਥਾਨ ਹੋਇਆ, ਹਿਮਾਚਲ ਪ੍ਰਦੇਸ਼, ਹਰਿਆਣਾ, ਫਿਰ ਦਿੱਲੀ, ਮਹਾਰਾਸ਼ਟਰ ਵੀ ਰਲਿਆ, ਫਿਰ Australia, Italy, Germany, England, America, Canada.
ਹੂੰ। ਜੀ ਜੀ ਜੀ। ਜੀ। ਹੂੰ।
ਆਪਾਂ ਕੋਲ ਹੁਣ ਚਾਲੀ ਟੀਮਾਂ ਨੇ ਜੀ, ਜਿਹੜੀ ਜਿਹਦੇ ਵਿੱਚ ਤਕਰੀਬਨ ਪੰਜ ਸੌ ਦੇ ਕਰੀਬ ਵੋਲੰਟੀਅਰ ਕੰਮ ਕਰ ਰਹੇ ਨੇ।
ਵਾਹ।
ਅਸੀਂ ਪੰਜਾਬ ਦੇ ਲਹਿੰਦੇ ਪੰਜਾਬ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਟੀਮਾਂ ਸਥਾਪਿਤ ਨੇ।
ਜੀ ਜੀ ਜੀ। ਜੀ।
ਪਾ ਲਾ ਕੇ ਸਾਡੇ ਕੋਲ ਸਤਵੰਜਾ ਟੀਮਾਂ ਨੇ ਇਸ ਵੇਲੇ, ਜਿਹੜੀਆਂ ਬੱਚਿਆਂ ਨੂੰ ਕਲਾਸਰੂਮਾਂ ਦੇ ਵਿੱਚ ਉਹਨਾਂ ਦੇ ਜਿਹੜੇ ਸਾਡੇ ਕੋਲ ਵੋਲੰਟੀਅਰ ਨੇ, ਸਾਰੇ ਦੇ ਸਾਰੇ ਅਧਿਆਪਕ ਨੇ ਔਰ ਸਰਕਾਰੀ ਸਕੂਲਾਂ ਦੇ ਨੇ, ਉਸ ਕਲਾਸਰੂਮ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਨੇ।
ਵਾਹ, ਗੁੱਡ। ਹੂੰ। ਜੀ। ਜੀ।
ਆਨਲਾਈਨ ਸਾਡਾ ਪ੍ਰੋਜੈਕਟ ਹੈਗਾ, ਅਸੀਂ ਆਨਲਾਈਨ ਬੱਚਿਆਂ ਨੂੰ ਕਵਿਤਾ ਕਿੱਦਾਂ ਲਿਖਣੀ, ਗਜ਼ਲ ਕਿੱਦਾਂ ਲਿਖਣੀ, ਮਿੰਨੀ ਕਹਾਣੀ ਕਿੱਦਾਂ ਲਿਖਣੀ, ਉਹਦੀਆਂ ਕਲਾਸਿਸ ਦੇ ਰਹੇ ਹਾਂ।
ਜੀ।
ਫਿਰ ਉਹਨਾਂ ਦੀਆਂ ਕਿਤਾਬਾਂ ਧੜਾ ਧੜ ਛਪ ਰਹੀਆਂ ਨੇ।
ਜੀ।
ਛਪੰਜਾ ਵੋਲੀਅਮ, ਇਕਤਾਲੀ ਵੋਲੀਅਮ ਤੋਂ ਰਿਲੀਜ਼ ਹੋ ਗਈਆਂ ਨੇ ਤੇ ਪੰਦਰਾਂ ਵੋਲੀਅਮ ਜਿਹੜੀਆਂ ਛਪ ਕੇ ਤਿਆਰ ਪਈਆਂ ਨੇ ਰਿਲੀਜ਼ ਕਰਨ ਲਈ।
ਜੀ। ਜੀ।
ਇਹਦਾ ਮਤਲਬ ਵੀ ਛਪੰਜਾ ਵੋਲੀਅਮ ਦੇ ਵਿੱਚ ਅਸੀਂ ਨਵੀਆਂ ਕਲਮਾਂ ਨਵੀਂ ਉਡਾਨ ਛਾਪ ਚੁੱਕੇ ਹਾਂ, ਜਿਹੜੀ ਕਿ ਇੱਕ ਕਿਤਾਬ ਦੇ ਵਿੱਚ ਸੌ ਬੱਚਿਆਂ ਦੀ ਰਚਨਾ ਹੁੰਦੀਆਂ ਨੇ ਤੇ ਪੈਂਤੀ ਸਕੂਲ ਇੱਕ ਕਿਤਾਬ ਦੇ ਵਿੱਚ ਇਨਵੋਲਵ ਹੁੰਦੇ ਨੇ ਤੇ ਇੱਕ ਕਿਤਾਬ ਦੀ ਪੰਜ ਸੌ ਕਾਪੀ ਛਾਪੀ ਜਾਂਦੀ ਹੈ।
ਵੈਰੀ ਗੁੱਡ ਜੀ। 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 ਜੀ।
ਸੋ ਜੇ ਮੈਂ ਲੰਮੀ ਗੱਲ ਨੂੰ ਛੋਟੀ ਕਰਾਂ, ਹੁਣ ਤੱਕ ਛਪੰਜਾ ਸੌ ਬੱਚੇ ਦੀਆਂ ਲਿਖਤਾਂ ਅਸੀਂ ਕਿਤਾਬ ਦੇ ਰੂਪ ਦੇ ਵਿੱਚ ਛਾਪ ਚੁੱਕੇ ਹਾਂ ਤੇ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਵੇਲੇ ਬੱਚੇ ਸਾਡੇ ਪੋਰਟਲ ਵਿੱਚ ਨੇ ਜਿਹੜੇ ਟ੍ਰੇਨਿੰਗ ਲੈ ਰਹੇ ਨੇ।
ਜੀ। ਜੀ ਜੀ। ਜੀ। ਹੂੰ।
ਫਿਰ ਮਸਤੂਆਣਾ ਸਾਹਿਬ ਨਵੰਬਰ ਵਿੱਚ ਕਾਨਫਰੰਸ ਕਰਾਈ, ਤੁਸੀਂ ਵੀ ਉੱਥੇ ਹਾਜ਼ਰੀ ਲਾਈ।
ਜੀ ਜੀ।
ਉਸ ਤੋਂ ਬਾਅਦ ਹੁਣ ਅਸੀਂ ਗੰਗਾ ਨਗਰ ਅਸੀਂ ਦੋ ਰੋਜ਼ਾ ਕਾਨਫਰੰਸ ਕਰਾਈ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਈ ਦੇ ਵਿੱਚ ਹਨੂਮਾਨ ਹਨੂਮਾਨਗੜ੍ਹ ਜਿਹੜਾ ਰਾਜਸਥਾਨ 'ਚ, ਉੱਥੇ ਫੇਰ ਕਾਨਫਰੰਸ ਹੈ।
ਜੀ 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 ਜੀ। ਜੀ। ਜੀ।
ਫਿਰ ਹਿਮਾਚਲ ਪ੍ਰਦੇਸ਼ ਵਿੱਚ ਹੈ ਬੱਚਿਆਂ ਦੀ ਕਾਨਫਰੰਸ ਤੇ ਹਰਿਆਣੇ ਵਿੱਚ ਹੈ।
ਵੈਰੀ
ਤੋ ਮੇਰਾ ਕਹਿਣ ਤੋਂ ਕੀ ਭਾਵ ਆ ਕਿ ਅਸੀਂ ਨਵੀਆਂ ਕਲਮਾਂ ਨਵੀਂ ਉਡਾਨ ਨੇ ਸਾਬਤ ਕਰ ਦਿੱਤਾ ਕਿ ਜੇ ਅਸੀਂ ਬੱਚਿਆਂ ਨੂੰ ਉਂਗਲੀ ਲਾਵਾਂਗੇ, ਬੱਚਿਆਂ ਨੂੰ ਉਤਸ਼ਾਹ ਕਰਾਂਗੇ, ਬੱਚਿਆਂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੈ, ਉਹ ਮਾਂ ਬੋਲੀ ਤੋਂ ਕਦੀ ਵੀ ਮੁਨਕਰ ਨਹੀਂ ਹੈ।
ਜੀ। ਜੀ।
ਪਰ ਅਸੀਂ ਉਹਨਾਂ ਨੂੰ ਮੌਕੇ ਘੱਟ ਦੇ ਰਹੇ ਹਾਂ।
ਜੀ।
ਅਸੀਂ ਉਹਨਾਂ ਨੂੰ ਖੁਦ ਜਾਣ ਜਾਣ ਕੇ ਕਹਿ ਰਹੇ ਹਾਂ ਅੰਗਰੇਜ਼ੀ ਬੋਲੋ, ਅੰਗਰੇਜ਼ੀ ਸਿੱਖੋ,
ਜੀ।
ਤੇ ਪੰਜਾਬੀ ਬਾਰੇ ਅਸੀਂ ਉਹਨਾਂ ਨੂੰ ਉਤਸ਼ਾਹ ਨਹੀਂ ਕਰਦਾ। ਮੈਂ ਘਰੇ ਰਿਪੀਟ ਕਰਦਾ ਨਿੰਦਰ ਭਾਜੀ, ਬੋਲੀਆਂ ਜਿੰਨੀਆਂ ਮਰਜ਼ੀ ਸਿਖਾ ਲਓ, ਪਰ ਆਪਣੀ ਮਾਂ ਬੋਲੀ ਤੋਂ ਦੂਰ ਨਾ ਹੋਣ ਦਿਓ ਬੱਚਿਆਂ ਨੂੰ।
ਜੀ ਜੀ। ਜੀ। ਜੀ ਜੀ।
ਬਿਲ ਬਿਲਕੁਲ ਭਾਜੀ, ਸਹੀ ਗੱਲ ਹੈ, ਕਿਉਂਕਿ ਮਾਂ ਜਿਹੜੀ ਹੈ, ਚਾਹੇ ਧਰਤੀ ਮਾਂ ਹੈ ਜਾਂ ਆਪਣੀ ਜਨਮ ਦੇਣ ਵਾਲੀ ਮਾਂ ਹੈ, ਲੇਕਿਨ ਉਸ ਤੋਂ ਵੱਡੀ ਮਾਂ ਹੈ ਮਾਂ ਬੋਲੀ, ਜਿਹਨੇ ਸਾਡਾ ਇੱਕ ਅਕਾ ਅਕਾ ਅਕਸ਼ ਜਿਹੜਾ ਤਿਆਰ ਕੀਤਾ, ਜਿਹਦੇ ਤੋਂ ਪਹਿਚਾਣੇ ਜਾਂਦੇ ਹਾਂ ਕਿ ਅਸੀਂ ਬੋਲੀ।
ਬਿਲਕੁਲ ਬਿਲਕੁਲ।
ਜਿਵੇਂ ਤੁਸੀਂ ਦੱਸਿਆ ਕਿ ਸੋਲਾਂ ਸਤਾਰਾਂ ਨਵੰਬਰ ਨੂੰ ਆਪਾਂ ਮਸ ਤੇ ਮਸਤੂਆਣਾ ਸਾਹਿਬ ਵਿਖੇ ਹੋਇਆ ਸੀ, ਉਸ ਤੋਂ ਬਾਅਦ ਤੀਹ ਉਨੱਤੀ ਤੀਹ ਦਾ ਮੇਬੀ ਗੰਗਾ ਨਗਰ ਸੀਗਾ, ਆਉਣ ਵਾਲੇ ਪ੍ਰੋਜੈਕਟ ਵੀ ਤੁਸੀਂ ਦੱਸਿਆ।
ਹਾਂਜੀ।
ਇਹਨਾਂ ਦੋਨਾਂ ਪ੍ਰੋਜੈਕਟਾਂ ਦੀ ਗੱਲ ਕਰੀਏ ਤੇ ਅ, ਅ, ਸਰਦਾਰ ਅਰਜੁਨ ਬਾਠ ਜੀ ਦੀ ਯਾਦ ਦੇ ਵਿੱਚ ਜਿਹੜੇ ਦੋਨੋਂ ਸੀਗੇ ਸਮਰਪਿਤ ਸੀ ਉਹਨਾਂ ਨੂੰ, ਉਹਨਾਂ ਦੀ ਯਾਦ 'ਚ ਸਮਾਗਮ ਸੀਗੇ।
ਹਾਂਜੀ।
ਕਿੱਦਾਂ ਲੱਗਾ ਕਿ ਦੋਨਾਂ ਦੋਨਾਂ ਪ੍ਰੋਗਰਾਮ ਦੇ ਵਿੱਚ ਕਿ ਬੱਚਿਆਂ ਦੇ ਅੰਦਰ ਕਿੰਨੀ ਹੁਲਾਰ ਹੁਲਾਰਾ ਆ ਗਿਆ ਆ ਔਰ ਕਿੰਨੇ ਬੱਚੇ ਜਿਹੜੇ ਵੀ ਉਹ ਵੀ ਐਕਟਿਵ ਨੇ? ਕੀ ਲੱਗਦਾ ਵੀ ਉਹਨਾਂ ਵਿੱਚੋਂ ਹੁਣ ਤੁਹਾਨੂੰ ਉਮੀਦ ਹੈ ਕਿ ਅਸੀਂ ਪਾਤਰ ਸਾਹਿਬ ਵੀ ਦੇਖਾਂਗੇ, ਅਸੀਂ ਸ਼ਿਵ ਵੀ ਦੇਖਾਂਗੇ, ਅਸੀਂ ਟਿਵਾਣਾ ਜੀ ਵੀ ਦੇਖਾਂਗੇ, ਅੰਮ੍ਰਿਤਾ ਪ੍ਰੀਤਮ ਦੀ ਝਲਕ ਸਾਨੂੰ ਪੈ ਰਹੀ ਹੈ ਔਰ ਬਹੁਤ ਜਲਦ ਸਾਨੂੰ ਉਹ ਰਚਨਾਵਾਂ ਮਿਲਣਗੀਆਂ ਉੱਦਾਂ ਦੀਆਂ?
ਹਾਂ ਹਾਂ ਬਿਲਕੁਲ ਜੀ। ਵੈਸੇ ਇਸ ਪ੍ਰੋਜੈਕਟ ਨੇ ਜਿਹੜਾ, ਮੈਂ ਤੇ ਇਹੀ ਅਕਸਰ ਕਹਾਂਗਾ, ਜੇ ਅਸੀਂ ਬੱਚੇ ਨੂੰ ਉਂਗਲੀ ਲਾਵਾਂਗੇ, ਉਹਨੂੰ ਉਤਸ਼ਾਹ ਕਰਾਂਗੇ, ਉਹਨੂੰ ਸਨਮਾਨ ਉਹਦਾ ਦਿਆਂਗੇ।
ਜੀ।
ਆ ਇਹ ਕਾਨਫਰੰਸਾਂ ਦੇ ਵਿੱਚ ਇਹੀ ਸਾਡਾ ਜਿਹੜਾ ਪਲਾਨ ਸੀਗਾ।
ਜੀ।
ਸਰਦਾਰ ਅਰਜਨ ਸਿੰਘ ਬਾਠ ਉਹਨਾਂ ਦੀ ਯਾਦ ਦੇ ਵਿੱਚ ਤਕਰੀਬਨ ਨੌਂ ਲੱਖ ਰੁਪਏ ਦੇ ਜਿਹੜੇ ਅਵਾਰਡ ਸੀਗੇ ਬੱਚਿਆਂ ਦੇ, ਬਾਲ ਲੇਖਕ ਸ਼੍ਰੋਮਣੀ ਅਵਾਰਡ, ਉਹਨਾਂ ਬੱਚਿਆਂ ਨੇ ਆ ਦੇ ਵਿੱਚ ਬਹੁਤ ਉਤਸ਼ਾਹ ਪੈਦਾ ਕੀਤਾ ਕਿ ਬੱਚੇ ਲਿਖ ਕੇ ਆਪਣੀ ਲਿਖਤ ਨੂੰ ਇੱਕ ਸਟੇਜ ਤੇ ਆਪ ਪੇਸ਼ ਕਰਕੇ ਇਨਾਮ ਜਿੱਤਣ ਦੀ ਜਿਹੜੀ ਉਹਨਾਂ ਦੀ ਖਾਹਿਸ਼ ਹੈ।
ਜੀ। ਜੀ। ਜੀ।
ਵੈਸੇ ਤੇ ਤੁਹਾਨੂੰ ਵੀ ਨਿੰਦਰ ਭਾਈ ਯਾਦ ਹੋਏਗਾ, ਮੈਨੂੰ ਵੀ ਯਾਦ ਹੈ, ਸਾਡੇ ਟਾਈਮ ਦੇ ਵਿੱਚ ਕਿਸੇ ਕਿਤਾਬ ਦੇ ਵਿੱਚ ਸਾਡੀ ਕੋਈ ਰਚਨਾ ਛਪਣੀ, ਇਹ ਤਾਂ ਇੱਕ ਸੁਪਨਾ ਸੀ।
ਜੀ। ਜੀ। ਹਾਂਜੀ ਹਾਂਜੀ।
ਆ ਕਿਸੇ ਅਖਬਾਰ ਅਖਬਾਰ ਦੇ ਵਿੱਚ ਸਾਡਾ ਨਾਂ ਹੀ ਹੋਣਾ ਇੱਕ ਸੁਪਨਾ ਹੁੰਦਾ ਸੀਗਾ।
ਜੋ ਸੁਪਨਾ, ਸਹੀ ਗੱਲ ਹੈ ਭਾਜੀ, ਬਿਲਕੁਲ ਤੁਹਾਡੀ ਗੱਲ ਸਹੀ। ਜੀ। ਨਾ ਨਾ, ਬਹੁਤ ਵੱਡੀ ਗੱਲ ਹੁੰਦੀ ਸੀ ਜੀ।
ਤੇ ਹੁਣ ਤੇ ਬੱਚਿਆਂ ਨੂੰ ਅਸੀਂ ਬੜਾ ਈਜ਼ੀ ਕਰ ਦਿੱਤਾ, ਤੁਸੀਂ ਲਿਖੋ, ਅਸੀਂ ਕਿਤਾਬ ਛਾਪਦੇ ਹਾਂ, ਤੁਹਾਨੂੰ ਅਸੀਂ ਸਨਮਾਨ ਪੱਤਰ ਦਿਆਂਗੇ, ਮੈਡਲ ਦਿਆਂਗੇ, ਤੁਸੀਂ ਬੜੇ ਬੜੇ ਇਨਾਮ ਜਿੱਤੋ।
ਬਿਲਕੁਲ।
ਆ ਤੇ ਇਹ ਸਾਰਾ ਕੁਝ ਬੜੀ ਵਧੀਆ ਤਰੀਕੇ ਨਾਲ ਲਾਮਬੰਦ ਹੋਇਆ ਤੇ ਇਹ ਸਾਰੇ ਦਾ ਸਾਰਾ ਸਿਹਰਾ ਜਿਹੜਾ, ਇੱਕ ਤਾਂ ਮੀਡੀਆ ਨੂੰ ਤੁਹਾਡਾ ਬੜਾ ਧੰਨਵਾਦ ਕਰਦੇ ਆ, ਆ ਤੇ ਦੂਸਰਾ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ, ਲਾਇਬ੍ਰੇਰੀਅਨ ਨੇ, ਜਿਹੜੇ ਇਹ ਸਾਰੇ ਪ੍ਰੋਜੈਕਟ ਨੂੰ ਚਲਾਉਂਦੇ ਨੇ, ਇਹ ਸਾਰਾ ਸਿਹਰਾ ਉਹਨਾਂ ਸਿਰ ਜਾਂਦਾ ਹੈ।
ਹੂੰ।
ਮੈਂ ਤੇ ਥੋੜਾ ਪਿੱਛੇ ਹੋ ਕੇ ਹੱਲਾਸ਼ੇਰੀ ਦੇਣ ਵਾਲਾ ਆ, ਪਰ ਸਾਰੇ ਦਾ ਸਾਰਾ ਕੰਮ ਤੇ ਉਹ ਹੀ ਚੁੱਕਦੇ ਨੇ।